ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਕਿੱਤਾ ਖੇਤੀਬਾੜੀ ਚੈਨਲ ਤੇ। ਅੱਜ ਆਪਾਂ ਕਈ ਮਹੀਨਿਆਂ ਦੇ ਬਾਅਦ ਆਪਣੀਆਂ ਗਾਵਾਂ ਨੂੰ ਘਾਹ ਦੇ ਉੱਪਰ ਚਰਨ ਦੇ ਲਈ ਛੱਡਿਆ, ਕਿਉਂਕਿ ਆਸਟ੍ਰੇਲੀਆ ਦੇ ਵਿੱਚ ਗਰਮੀਆਂ ਲੰਘ ਕੇ ਗਈਆਂ ਤੇ ਗਰਮੀਆਂ ਦੇ ਵਿੱਚ ਆਪਾਂ ਘਾਹ ਨਹੀਂ ਬੀਜਦੇ ਹੁੰਦੇਗੇ, ਕਿਉਂਕਿ ਗਰਮੀਆਂ ਦੇ ਵਿੱਚ ਪਾਣੀ ਦੀ ਜਿਹੜੀ ਕਾਸਟ ਆ ਘਾਹ ਨੂੰ ਮੇਨਟੇਨ ਕਰਨ ਦੇ ਲਈ ਉਹ ਕਾਫੀ ਜ਼ਿਆਦਾ ਆਉਂਦੀ ਆ, ਜਿਹਦੇ ਕਰਕੇ ਸਿਰਫ ਸਿਆਲਾਂ ਦੇ ਵਿੱਚ ਘਾਹ ਬੀਜਦੇ ਆ। ਤੇ ਹੁਣ ਵਾਪਸ ਸਿਆਲ ਆ ਗਿਆ ਤੇ ਫਰਵਰੀ ਮਹੀਨੇ ਦੇ ਵਿੱਚ ਆਪਾਂ ਘਾਹ ਬੀਜਿਆ ਸੀ ਤੇ ਘਾਹ ਹੁਣ ਆਪਣਾ ਇਹ ਚਾਰਨ ਦੇ ਲਈ ਤਿਆਰ ਹੋ ਚੁੱਕਿਆ, ਜਿਹਦੇ ਕਰਕੇ ਆਪਾਂ ਗਾਵਾਂ ਨੂੰ ਘਾਹ ਦੇ ਉੱਪਰ ਛੱਡਿਆ। ਤੇ ਇੰਨਾ ਟਾਈਮ ਜਿਹੜਾ ਆਪਾਂ ਘਾਹ ਨਹੀਂ ਬੀਜਿਆ ਸੀਗਾ, ਤਕਰੀਬਨ ਨਵੰਬਰ ਤੋਂ ਲੈ ਕੇ ਅਪ੍ਰੈਲ ਤੱਕ 5 ਮਹੀਨੇ ਆਪਾਂ ਗਾਵਾਂ ਨੂੰ ਸਾਈਲੇਜ ਦੇ ਉੱਪਰ ਹੀ ਰੱਖਿਆ ਸੀਗਾ। ਮੱਕੀ ਦਾ ਚਾਰ ਪਾਇਆ ਹੋਇਆ ਸੀਗਾ, ਬਰਸੀਨ ਲੂਸਣ ਦਾ ਚਾਰ ਪਾਇਆ ਹੋਇਆ ਸੀਗਾ ਤੇ ਰਾਈ ਘਾਹ ਦਾ ਚਾਰ ਪਾਇਆ ਹੋਇਆ ਸੀਗਾ ਆਪਣਾ। ਉਸ ਚਾਰ ਦੇ ਉੱਪਰ ਹੀ ਆਪਾਂ ਆਪਣੀਆਂ ਗਾਵਾਂ ਨੂੰ ਰੱਖਿਆ ਸੀਗਾ। ਹੁਣ ਜਿਹੜੀਆਂ ਇਹ ਗਾਵਾਂ, ਇਹਨਾਂ ਨੂੰ ਆਪਾਂ ਸਾਈਲੇਜ ਵੀ ਦਿਆ ਕਰਾਂਗੇ, ਨਾਲ ਦੀ ਨਾਲ ਆਪਾਂ ਇਹਨਾਂ ਨੂੰ ਇਸ ਤਰੀਕੇ ਘਾਹ ਦੇ ਉੱਪਰ ਚਰਨ ਦੇ ਲਈ ਵੀ ਭੇਜਿਆ ਕਰਾਂਗੇ। ਇਹਦੇ ਨਾਲ ਕੀ ਬੈਨੀਫਿਟ ਹੁੰਦਾ ਕਿ ਘਾਹ ਦੇ ਉੱਪਰ ਜਦੋਂ ਆਪਾਂ ਗਾਵਾਂ ਨੂੰ ਚਰਨ ਦੇ ਲਈ ਭੇਜਦੇ ਹਾਂ ਤਾਂ ਗਾਵਾਂ ਦੇ ਦੁੱਧ ਦੀ ਜਿਹੜੀ ਮਾਤਰਾ ਉਹ ਕਾਫੀ ਵੱਧ ਜਾਂਦੀ ਆ, ਕਿਉਂਕਿ ਗਾਵਾਂ ਨੂੰ ਇੱਕ ਤਾਂ ਇਸ ਫੀਡ ਦੇ ਵਿੱਚੋਂ ਜ਼ਿਆਦਾ ਮੋਇਸਚਰ ਮਿਲਦਾ, ਜ਼ਿਆਦਾ ਵਾਟਰ ਕੰਟੈਂਟ ਹੋਣ ਦੇ ਕਰਕੇ ਗਾਵਾਂ ਦੁੱਧ ਵਧਾ ਦਿੰਦੀਆਂ। ਦੂਜਾ ਘਾਹ ਦੇ ਵਿੱਚ ਜ਼ਿਆਦਾ ਪ੍ਰੋਟੀਨ ਹੋਣ ਦੇ ਕਰਕੇ ਗਾਵਾਂ ਦੇ ਦੁੱਧ ਦੇ ਵਿੱਚੋਂ ਵੀ ਪ੍ਰੋਟੀਨ ਦੀ ਮਾਤਰਾ ਵੱਧ ਜਾਂਦੀ ਆ। ਤੇ ਆਸਟ੍ਰੇਲੀਆ ਦੇ ਵਿੱਚ ਜੇਕਰ ਆਪਾਂ ਦੁੱਧ ਵੇਚਣਾ ਤਾਂ ਫੈਟ ਦੇ ਨਾਲ ਨਾਲ ਪ੍ਰੋਟੀਨ ਦੀ ਮਾਤਰਾ ਵੀ ਜ਼ਿਆਦਾ ਹੋਣੀ ਚਾਹੀਦੀ ਆ, ਤਾਂ ਆਪਾਂ ਨੂੰ ਵਧੀਆ ਰੇਟ ਮਿਲਦਾ। ਬਾਕੀ ਆਪਾਂ ਇੰਡੀਆ ਦੇ ਵਿੱਚ ਦੇਖਿਆ ਕਿ ਕਈ ਵਾਰੀ ਆਪਾਂ ਜਦੋਂ ਆਪਾਂ ਚਾਰ ਪਾ ਲੈਂਦੇ ਆ, ਜਿਵੇਂ ਮੱਕੀ ਦਾ ਚਾਰ ਪਾ ਲਿਆ, ਤਾਂ ਆਪਾਂ ਟੋਟਲੀ ਉਸ ਮੱਕੀ ਦੇ ਚਾਰ ਦੇ ਉੱਪਰ ਸ਼ਿਫਟ ਹੋ ਜਾਂਦੇ ਆ। ਸਾਰਾ ਸਾਲ ਆਪਾਂ ਪਸ਼ੂਆਂ ਨੂੰ ਉਹੀ ਮੱਕੀ ਦਾ ਚਾਰ ਪਾਉਂਦੇ ਆ, ਕਦੇ ਵੀ ਆਪਾਂ ਆਪਣੇ ਪਸ਼ੂਆਂ ਨੂੰ ਹਰਾ ਚਾਰਾ ਨਹੀਂ ਦਿਖਾਇਆਗਾ। ਸੋ ਇਹ ਥੋੜਾ ਕੁ ਗਲਤ ਮੈਥਡ ਆ। ਹਾਂ, ਕੱਲਾ ਚਾਰ ਸਰਵਾਈਵ ਕਰ ਸਕਦਾ ਪਸ਼ੂ, ਪਸ਼ੂ ਦੁੱਧ ਦੇਊਗਾ, ਸਾਰਾ ਕੁਝ ਓਕੇ ਆ, ਬਟ ਜੇਕਰ ਆਪਾਂ ਚਾਰ ਦੇ ਨਾਲ ਨਾਲ ਵੈਰਾਈਟੀ ਰੱਖੀਏ ਫੀਡ ਦੇ ਵਿੱਚ, ਆਪਾਂ ਆਪਣੇ ਪਸ਼ੂਆਂ ਨੂੰ ਇੱਕ ਟਾਈਮ ਮੱਕੀ ਦਾ ਚਾਰ ਪਾ ਦਈਏ, ਇੱਕ ਟਾਈਮ ਆਪਾਂ ਹਰਾ ਚਾਰਾ ਵੀ ਪਾਈਏ ਨਾ, ਤਾਂ ਇਹਦੇ ਨਾਲ ਪਸ਼ੂ ਜ਼ਿਆਦਾ ਦੁੱਧ ਦੇਣਗੇ। ਪਸ਼ੂ ਜਿਹੜੇ ਰਿਪੀਟ ਕਰਦੇ ਆ ਉਹਦੀ ਸਮੱਸਿਆ ਵੀ ਘਟ ਜੂਗੀ। ਪਸ਼ੂਆਂ ਨੂੰ ਜਦੋਂ ਮਿਕਸ ਵੈਰਾਈਟੀ ਦੀ ਫੀਡ ਮਿਲਦੀ ਹੈ ਨਾ, ਤਾਂ ਪਸ਼ੂ ਜ਼ਿਆਦਾ ਚਾਹ ਕੇ ਖਾਂਦਾ, ਜ਼ਿਆਦਾ ਫੀਡ ਖਾਂਦਾ, ਜ਼ਿਆਦਾ ਦੁੱਧ ਦਿੰਦਾ, ਜ਼ਿਆਦਾ ਪ੍ਰੋਫਿਟ ਹੁੰਦਾ ਉਹਦੇ ਨਾਲ। ਜੇਕਰ ਆਪਾਂ ਇੱਕ ਸਧਾਰਨ ਡੇਅਰੀ ਫਾਰਮਰ ਬਣਨਾ ਤਾਂ ਆਪਾਂ ਇਕੱਲੇ ਮੱਕੀ ਦੇ ਚਾਰ ਦੇ ਉੱਪਰ ਸਰਵਾਈਵ ਕਰ ਸਕਦੇ ਹਾਂ। ਮੱਕੀ ਦੇ ਚਾਰ ਦੇ ਵਿੱਚ ਕੋਈ ਵੀ ਮਾੜੀ ਚੀਜ਼ ਨਹੀਂ, ਪਰ ਜੇਕਰ ਆਪਾਂ ਨਾਲ ਦੀ ਨਾਲ ਇਸ dairy farm ਦੇ ਕਿੱਤੇ ਦੇ ਵਿੱਚੋਂ ਪ੍ਰੋਫਿਟ ਲੈਣਾ ਨਾ, ਤਾਂ ਮੱਕੀ ਦਾ ਚਾਰ ਵੀ ਜ਼ਰੂਰੀ ਆ, ਆਪਾਂ ਨੂੰ ਨਾਲ ਦੀ ਨਾਲ ਹਰਾ ਚਾਰਾ ਵੀ ਬੀਜਣਾ ਚਾਹੀਦਾ। ਹਰਾ ਚਾਰਾ ਬੀਜਣਾ ਆਪਣੇ ਡੇਅਰੀ ਫਾਰਮਰ ਵੀਰ ਕਈ ਹੁਣ ਛੱਡ ਗਏ ਆ, ਜਿਹੜੇ ਮੱਕੀ ਦੇ ਚਾਰ ਦੇ ਉੱਪਰ ਸ਼ਿਫਟ ਹੋ ਗਏ ਆ। ਸੋ ਤਾਂ ਕਰਕੇ ਥੋੜਾ ਕੁ ਮਿਹਨਤ ਦਾ ਕੰਮ ਹੈਗਾ ਇਹ ਕਿ ਧਿਆਨ ਰੱਖਣਾ ਪਊਗਾ ਆਪਾਂ ਨੂੰ ਮੱਕੀ ਦੇ ਚਾਰ ਦੇ ਉੱਪਰ ਵੀ, ਪਰ ਜੇਕਰ ਆਪਾਂ ਇਸ ਤਰੀਕੇ ਕਰਦੇ ਆ ਤਾਂ ਇਹਦੇ ਨਾਲ ਆਪਾਂ ਨੂੰ ਜ਼ਰੂਰ ਜ਼ਿਆਦਾ ਪ੍ਰੋਫਿਟ ਹੋਊਗਾ। ਬਾਕੀ ਆਸਟ੍ਰੇਲੀਆ ਦੇ ਵਿੱਚ ਕਿਸ ਤਰੀਕੇ ਦੇ ਨਾਲ ਆਪਾਂ ਡੇਅਰੀ ਫਾਰਮਿੰਗ ਕਰਦੇ ਆ, ਆਪਣੇ ਚੈਨਲ ਦੇ ਉੱਪਰ ਆਪਾਂ ਤੁਹਾਨੂੰ ਦੱਸਦੇ ਹੀ ਰਹਿੰਦੇ ਆ, ਤਾਂ ਕਰਕੇ ਕਿੱਤਾ ਖੇਤੀਬਾੜੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਜੇਕਰ ਫੇਸਬੁੱਕ ਤੇ ਦੇਖ ਰਹੇ ਆ ਤਾਂ ਜ਼ਰੂਰ ਫੋਲੋ ਕਰਿਓ। ਤੇ ਆਪਾਂ ਥੋੜੇ ਲੰਮੇ ਸਮੇਂ ਬਾਅਦ ਇਹ ਵੀਡੀਓ ਪਾਈ ਆ, ਪਰ ਆਉਣ ਵਾਲੇ ਅਗਲੇ ਦਿਨਾਂ ਦੇ ਵਿੱਚ ਆਪਾਂ ਲਗਾਤਾਰ ਵੀਡੀਓ ਪਾਉਣੀਆਂ ਸ਼ੁਰੂ ਕਰਾਂਗੇ। ਜ਼ਰੂਰ ਦੱਸਾਂਗੇ ਤੁਹਾਨੂੰ ਕਿ ਕਿਸ ਤਰੀਕੇ ਦੇ ਨਾਲ ਇਹ ਘਾਹ ਵੀ ਬੀਜਿਆ ਆਪਾਂ। ਤੇ ਇਸ ਤਰੀਕੇ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਕਿੱਤਾ ਖੇਤੀਬਾੜੀ ਚੈਨਲ ਦੇ ਨਾਲ ਜ਼ਰੂਰ ਜੁੜੇ ਰਹੋ ਤੇ ਆਪਾਂ ਤੁਹਾਡੇ ਨਾਲ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।